ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ ਸੇਵਕ ਨੇ ਬਹੁਤ ਵੱਡੇ ਔਰਤੇ ਸੰਘਰਸ਼ ਕੀਤੇ ਸੀਗੇ ਅੱਜ ਉਹ ਪੁਰਾਣਾ ਹਸਪੀਟਲ ਇਹ ਲਈ ਅਸੀਂ 15 ਮਾਰਚ ਨੂੰ 2026 ਜਨੂ ਵਿਵਿਧ ਵਤ ਤਰੀਕੇ ਨਾਲ ਚਾਲੂ ਕਰਤਾ ਸੀਗਾ ਓਪੀਡੀ ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀ ਕਿ ਡਾਕਟਰ ਸਾਰੇ ਤਨਤ ਸੀਗੇ ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ ਅੱਜ ਹੋ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ ਅੱਜ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ ਇਹਦੇ ਲਈ ਮੈਂ ਮੁਬਾਰਕ ਦੇਣਾ ਸਾਰੇ ਮੈਡੀਕਲ ਸਾਥ ਨੂੰ ਜਿਹੜੇ ਮੇਰੇ ਨਾਲ ਡਾਕਟਰ ਕਲਸੀ ਪ੍ਰਭਜੋ ਜੀ ਜਿਹੜੇ ਐਸੀਐਸ ਨੇ ਅੱਜਕੱਲ ਸਵਲ ਸੱਚੇ ਦਾ ਕੰਮ ਦੇਖ ਰਹੇ ਨੇ ਡਾਕਟਰ ਰੋਮੀ ਜੀ ਜਿਹੜਾ ਸਾਡੇ ਡੀਐਮ ਸੀ ਨੇ ਹਰਵਿੰਦ ਜੀ ਐਸਐਮਓ ਔਰ ਮੈਡਮ ਕਮਨ ਚੱਲ ਨੇ ਮੇਰੇ ਨਾਲ ਮੇਰੇ ਸਾਥੀ ਮਿੱਤੂ ਜੀ ਰੋਬਿੰਦ ਜੀ ਔਰ ਅੱਜ ਦਿਲ ਦੀਆਂ ਕਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ ਜਿਹੜੇ ਸਾਡੇ ਸਿਹਤ ਮੰਤਰੀ ਨੇ ਉਹਨਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਇਸ ਨਾਰੇ ਹਸਪੀਟਲ ਨੂੰ ਚਾਲੂ ਕਰਕੇ ਲੋਕਤਵਾਲ ਸਵਰਗਤ ਕੀਤਾ ਪਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ 8 ਕਿਲੋਮੀਟਰ ਦੂਰ ਪਹੁੰਚੀ ਜਾਂਦੇ ਸੀਗੇ ਹੁਣ ਉੱਥੇ ਜਾਣ ਦੀ ਲੋੜ ਨਹੀਂ ਪ੍ਰਾਈਵੇਟ ਹਸਪੀਟਲ ਤੇ ਜਾਣ ਦੀ ਲੋੜ ਨਹੀਂ ਮੈਂ ਇੱਥੇ ਸਾਡੇ ਸ਼ਹਿਰ ਦੀਆਂ ਬੱਚੀਆਂ ਛੋਟੀਆਂ ਪੈਣਾ ਇੱਥੇ ਜਿਹੜੀਆਂ ਫੈਮਿਲੀ ਵੇ ਤੇ ਨੇ ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕਿਰ ਗਿਆ ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ ਬਹੁਤ ਸਾਫ ਸੁਥਰਾ ਹਰ ਚੀਜ਼ ਦੇ ਨਾਲ ਵਧੀਆ ਕੁਇਕ ਕੀਤਾ ਔਰ ਅੱਜ ਖਾਸ ਕਰਕੇ ਡਾਕਟਰ ਸਾਹਿਬਾਨ ਨੇ ਮੈਡਮ ਡਾਕਟਰ ਕੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਬਾਹਰ ਨੇ ਔਰ ਜਿਹੜੇ ਬੱਚਿਆਂ ਦੇ ਤੋਂ ਕਹਿੰਦੇ ਡਾਕਟਰ ਸਾਹਿਬ ਨੇ ਉਹ ਵੀ ਇੱਥੇ ਨੇ ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ ਉਹਨਾਂ ਨੂੰ ਵੀ ਵਾਰਤ ਦੇਣਾ ਸ਼ਹਿਰ ਵਿੱਚ ਹੋਣ ਕਰਕੇ ਹੋਰ ਵੀ ਫੈਸਿਲਿਟੀ ਚਾਹੀਦੀ ਆ ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਔਰ ਕੀ ਆ ਰਿਹਾ ਇੱਥੇ ਇੱਥੇ ਹਰ ਚੀਜ਼ ਆ ਰਹੀ ਆ ਦੇਖੋ ਜਸਵੰਤ ਜੀ ਤੋਂ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ ਕਰਾਉਣ ਵਾਲੇ ਤੇ ਬੰਦ ਕਰ ਗਏ ਇੱਕੋ ਦਿਨ ਚ 2016 ਚ ਬਿਲਕੁਲ ਠੀਕ ਹੈ ਤੇ 11 ਸਾਲ ਕਿਸੇ ਉਹਦੀ ਬਾਤ ਨਹੀਂ ਪੁੱਛੀ ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ ਲੋਕਾਂ ਨਾਲ ਵਾਦਾ ਕੀਤਾ ਸੀ 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5 5 2023 ਨੂੰ ਇਹਦੀ ਰੈਨੋਵੇਸ਼ਨ ਦਾ ਨੀ ਪੱਤਰ ਆਫਤਾ 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ 1 ਕਰੋੜ 15 ਲੱਖ ਰੁਪਈਆ ਇਕੁਪਮੈਂਟ ਤੇ ਆਇਆ ਔਰ 5 5 2024 ਨੂੰ ਵਿਦੇ ਵਿਵ ਤਰੀਕੇ ਦੇ ਨਾਲ ਇਹਦੀ ਇਨੌਗੁਰੇਸ਼ਨ ਹੋ ਗਈ ਓਪੀਡੀ ਸ਼ੁਰੂ ਹੋ ਗਈ 20 ਪੋਸਟਾਂ ਆ ਗਈਆਂ ਔਰ ਹੁਣ ਲੇਬਰ ਰੂਮ ਸ਼ੁਰੂ ਹੋ ਗਿਆ ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ ਉਹ ਵੀ ਇੱਥੇ ਸ਼ੁਰੂ ਹੋ ਜਾਊਗਾ ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਊਗੀ ਡੈਂਟਿਸਟ ਵੀ ਇੱਥੇ ਬੈਠਣਗੇ ਸਰਜਰੀ ਵੀ ਇੱਥੇ ਹੋਊਗੀ ਲੇਬਰ ਰੂਮ ਦਾ ਵੀ ਕੰਮ ਹੋਊਗਾ ਮੈਡੀਸਨ ਦੀ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ इवन ਅਜੇ ਸਾਡੀ ਕੋਸ਼ਿਸ਼ ਹੋਏਗੀ ਕਿ ਆਥੋਪੈਡਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ ਕਿਉਂਕਿ ਅਸੀਂ ਇਹ ਚਾਹਦੇ ਆ ਕਿ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪਨਿੰਗ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਆਵੇ ਅਸੀਂ ਸਟੈਪ ਬਾਏ ਸਟੈਪ ਉਹਨੂੰ ਕਨਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ దਈਏ ਪਿਛੜੀ ਸਰਵਿਸ దਈਏ ਉਹ ਫਿਰ ਵਧੀਆ ਹੋਵੇ ਔਰ ਮੇਰੇ ਮੰਨਿਤ ਮੰਨਾਇਆ ਕਿ ਇਹ 30 ਬੈਡਡ ਹਸਪੀਟਲ ਦੁਬਾਰਾ 100 ਬੈਡਡ ਹਸਪੀਟਲ ਦੇ ਵਿੱਚ ਹੋਵੇ ਔਰ ਇੱਥੇ ਉਹੀ ਤਰੀਕੇ ਦੀਆਂ ਰੌਣਕਾਂ ਲੱਗਣ ਜੋ ਅੱਜ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਸਰਦਾਰਪੁਰ ਦੇ ਲੋਕ ਇੱਕ ਵੱਡੀ ਆਸੂ ਜਿਹੜੀ ਆ ਉਹ ਇੱਥੇ ਮਿਲਣ